ऊपर जाएंगे।
ਜਿਹੜੀਆਂ ਜੀ ਇਹ ਲੇਕ ਨੇ, ਛੋਟੀਆਂ ਛੋਟੀਆਂ ਲੇਕ ਨੇ, ਨਦੀਆਂ ਨੇ, ਤੇ ਇਹ ਮੈਂ ਤੁਹਾਨੂੰ ਇੱਕ ਮਿੰਟ ਦਿਖਾਣਾ, ਇਹ ਉਹ ਦਿਖ ਰਹੀ ਹੈ ਤੁਹਾਨੂੰ ਜੀ ਇਹ। ਇੱਥੇ ਵੀ ਜਾਵਾਂਗੇ ਅਸੀਂ, ਕੱਲ੍ਹ ਨੂੰ ਜਾਵਾਂਗੇ, ਸਵੇਰੇ ਮਾਰਨਿੰਗ ਟਾਈਮ ਜਾਵਾਂਗੇ। ਇਹ ਸਾਡੇ ਸ਼ਰਮੀਲਾ ਜੀ ਦੇ ਬਿਲਕੁਲ ਹਾਊਸ ਦੇ ਨਾਲ ਆ ਉਹ ਵਾਲੀ। ਤੇ ਵੈਵ, ਵੈਵ ਕਹਿੰਦੇ ਨੇ, ਵੈਵ, ਸ਼੍ਰੀਲੰਕਾ ਦੇ ਵਿੱਚ ਜੀ। ਤੇ ਉਹ ਦੇਖੋ ਜੀ ਟਿੱਪੇ ਜੀ, ਟਿੱਪਰਾਂ ਦਾ ਕੰਮ ਕਰ ਲਵੇ, ਇੱਥੇ ਕੋਈ ਚੱਕਰ ਨਹੀਂ ਹੈਗਾ। ਚਾਹੀਦਾ ਆਪਾਂ ਨੂੰ ਵਧੀਆ ਕੋਈ, ਜਿਹੜੇ ਵਿਸ਼ਵਾਸ ਦਾ ਪਾਤਰ ਵਧੀਆ ਬਣ ਸਕਣ ਤੇ ਆਪਣੀ ਕਹਿਣਾ ਮੰਨਣ ਆਪਣਾ, ਇਮਾਨਦਾਰੀ ਨਾਲ ਕੰਮ ਕਰਨ, ਹਨਾ, ਤੇ ਆਪ ਵੀ ਕਮਾ ਕੇ ਖਾਣ, ਸਾਨੂੰ ਵੀ ਕਮਾ ਕੇ ਖਿਲਾਉਣ। ਦੇਖਾਂਗੇ ਕੌਣ ਮਿਲਦਾ ਆਪਾਂ ਨੂੰ ਇਹੋ ਜਿਹਾ ਬੰਦਾ।
Stupa.
ਓ।
We are inside the stupa.
ਲਓ ਜੀ, ਜਿਹੜਾ ਸਤੂਪਾ ਬਾਹਰੋਂ ਦਿਖਾਇਆ ਗਿਆ ਸੀਗਾ ਹੁਣੇ ਮੈਨੇ ਵੀਡੀਓ ਵਿੱਚ, ਤੇ ਇਹ ਅੰਦਰ ਦੀ ਸਾਈਡ ਹੈ ਜੀ ਇਹ। ਜਿੱਥੇ ਅਸੀਂ ਕੱਲ੍ਹ ਗਏ ਸੀਗੇ, ਉਹ ਅੰਦਰੋਂ ਐਵੇਂ ਨਹੀਂ ਬਣੇ ਵੇ ਹੈਗੇ।
ਪਤਾ ਹੀ ਨਹੀਂ ਕਿਸੇ ਨੂੰ, ਕਿਉਂਕਿ ਅੰਦਰ ਹੀ ਨਹੀਂ ਜਾਂਦੇ।
ਹਾਂ, ਕਦੇ ਉਹ ਗਏ ਹੀ ਨਹੀਂ ਅੰਦਰ ਕੋਈ, ਤੇ ਪਤਾ ਹੀ ਨਹੀਂ ਹੈ ਉਹਨਾਂ ਦਾ। ਤੇ ਇਹ ਨਵਾਂ ਬਣਿਆ ਹੋਇਆ, ਨਵਾਂ ਤਾਂ ਨਹੀਂ ਹੈ, ਥੋੜ੍ਹਾ ਹੈ ਤਾਂ ਪੁਰਾਣਾ ਹੀ ਹੈ, ਨਵਾਂ ਹੀ ਹੈ। ਤੇ ਦੇਖ ਸਕਦੇ ਹੋ ਤੁਸੀਂ, ਇਹ ਲੱਕੜ ਦਾ ਬਣਿਆ ਹੋਇਆ, ਦੇਖੋ, ਆਹ ਸਾਰੀ ਲੱਕੜ ਆ। ਤੇ ਅੱਗੇ ਆ ਗਿਆ ਫਰਸ਼। Click picture, some picture, picture, click, click, click. Translate after. Come. ਓ, ਪਹਿਲੀ ਵਾਰ ਅਸੀਂ ਮਤਲਬ ਜ਼ਿੰਦਗੀ 'ਚ ਮਤਲਬ ਐਡੇ ਵੱਡੇ ਸਤੂਪਾ ਦੇ ਅੰਦਰ ਆਏ ਹਾਂ। ਦੇਖ ਸਕਦੇ ਹੋ ਜੀ, ਬ੍ਰਹਮਾ, ਵਿਸ਼ਨੂੰ, ਮਹੇਸ਼, ਦੇਖ ਸਕਦੇ ਹੋ ਕਈਆਂ ਦੀਆਂ ਅੰਦਰ ਲੱਗੀਆਂ ਹੋਈਆਂ ਨੇ। ਆਹ ਦੇਖੋ ਜੀ, ਵਿਸ਼ਵਕਰਮਾ ਜੀ ਮੈਨੂੰ ਲੱਗਦਾ ਸ਼ਾਇਦ, ਪਤਾ ਨਹੀਂ ਕੌਣ ਨੇ।
ਲਓ ਜੀ, ਪਹੁੰਚ ਗਏ ਆਪਾਂ ਬਿਲਕੁਲ ਉੱਪਰ ਟੌਪ ਤੇ ਜੀ। ਇਹ ਟੌਪ ਹੈ ਜੀ ਇਹ, ਦੇਖ ਸਕਦੇ ਹੋ ਤੁਸੀਂ। ਲਓ ਜੀ, ਦੇਖ ਸਕਦੇ ਹੋ ਕਿੰਨੀਆਂ ਹੀ ਝੀਲਾਂ ਦਿਖ ਰਹੀਆਂ ਤੁਹਾਨੂੰ। ਦੇਖੋ, ਛੋਟੀਆਂ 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 ਕਿੰਨੀਆਂ ਹੀ ਝੀਲਾਂ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। I think ਮੈਨੂੰ ਛੇ, ਸੱਤ, ਸੱਤ, ਮੈਨੂੰ ਸੱਤ ਤਾਂ ਝੀਲਾਂ ਦਿਖ ਰਹੀਆਂ ਨੇ ਜੀ ਉਰੇ। ਆਹ ਨੇੜੇ ਹੈ, ਬਾਕੀ ਉਹ ਕਾਫੀ ਦੂਰ ਦੂਰ ਨੇ। ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇੱਕ ਤਾਂ ਹੋ ਰਹੀ ਹੈ ਨਾ ਵੱਡੀ, ਇੱਕ ਉਹ ਰਹੀ ਤੇ ਇੱਕ ਇਹ ਉਹ ਰਹੀ। ਬਹੁਤ ਦੂਰ ਦੂਰ ਨੇ ਪਰ ਇਹ। ਦੇਖ ਸਕਦੇ ਤੁਸੀਂ, ਨਾਰੀਅਲ, ਨਾਰੀਅਲ ਹੀ ਨਾਰੀਅਲ ਹੈ। ਨਾਰੀਅਲ, ਅੰਬ, ਬਹੁਤ ਤਰ੍ਹਾਂ ਦੇ ਦਰਖਤ ਲੱਗੇ ਹੋਏ ਆ ਉਰੇ ਫਰੂਟਾਂ ਵਾਲੇ। ਇੱਧਰਲੀ ਸਾਈਡ ਵੀ ਦੇਖ ਸਕਦੇ ਹੋ ਤੁਸੀਂ, ਫਰੂਟ ਹੀ ਫਰੂਟ ਆ। ਨਾਰੀਅਲ ਜ਼ਿਆਦਾ ਹੈ, ਕੇਲਾ ਵੀ ਬਹੁਤ ਜ਼ਿਆਦਾ ਹੈ। ਨਾਰੀਅਲ ਦੀਆਂ ਵੀ ਬਹੁਤ ਕਿਸਮਾਂ ਨੇ ਤੇ ਕੇਲੇ ਦੀਆਂ ਵੀ ਕਹਿੰਦੇ ਬਹੁਤ ਜ਼ਿਆਦਾ ਕਿਸਮਾਂ ਦੇ ਨੇ ਜੀ, ਕਿਸਮਾਂ ਨੇ। ਆਹ ਸੋਲਰ ਪੈਨਲ ਲੱਗੇ ਹੋਏ ਦੇਖ ਸਕਦੇ ਹੋ ਲਾਈਟ ਵਾਸਤੇ।
ਇਹ ਨਰਕ ਲੱਗਦਾ, ਨਰਕ ਨਾ। ਮਤਲਬ ਐਂ ਕਿਹਾ ਗਿਆ ਵੀ ਦੱਸਿਆ ਗਿਆ ਵੀ ਭਾਈ ਪਾਪ ਨਾ ਕਰੋ, ਚੰਗੇ ਕੰਮ ਕਰੋ। ਚਾਹੇ ਇਹਨੂੰ ਹੁਣ ਡਰਾਵੇ 'ਚ ਕਹਿ ਲੈ, ਚਾਹੇ ਕੁਛ ਵੀ ਕਹਿ ਲੈ, ਹਨਾ। ਠੀਕ ਹੈ, ਫਿਰ ਇਹੀ ਗੱਲ ਹੈ, ਤਾਂ ਹੀ ਸਾਨੂੰ ਛੋਟੇ ਹੁੰਦਿਆਂ ਨੂੰ, ਬੱਚਿਆਂ ਨੂੰ, ਹਨਾ, ਲੋਕ ਡਰਾਉਂਦੇ ਨੇ ਵੀ ਭਾਈ ਐ ਨਹੀਂ ਕਰਨਾ, ਐ ਨਹੀਂ ਕਰਨਾ, ਹਨਾ। ਲਓ ਜੀ, ਫਾਈਨਲੀ ਆਪਾਂ ਘੁੰਮ ਘੰਮ ਕੇ ਸਾਰਾ ਤੇ ਪਹੁੰਚ ਗਏ ਸ਼ਰਮੀਲਾ ਜੀ ਉਹਨਾਂ ਦੀ ਦੁਕਾਨ ਤੇ। ਦੇਖ ਸਕਦੇ ਹੋ ਤੁਸੀਂ, ਆਹ ਉਹਨਾਂ ਦੀ ਦੁਕਾਨ ਹੈ ਜੀ ਇਹ। ਚੱਲਦੇ ਹਾਂ ਅੰਦਰ ਆਪਾਂ। ਦੇਖ ਸਕਦੇ ਹੋ ਤੁਸੀਂ, ਉਰੇ ਕਾਫੀ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ ਨੇ ਜੀ। ਆ ਮਿਰਚਾਂ ਹੀ ਮਿਲਦੀਆਂ ਸੁੱਕੀਆਂ, ਲਓ ਜੀ, ਮਤਲਬ ਜੋ ਮਰਜ਼ੀ ਲੈ ਲਓ ਜੀ, ਸਭ ਮਿਲਦਾ ਜੀ। ਦੇਖੋ। ਲਓ ਜੀ, ਛੋਲੇ ਲਓ ਜੀ, ਦਾਲਾਂ ਲਓ ਜੀ, ਕਿੰਨੇ ਤਰ੍ਹਾਂ ਦੇ ਛੋਲੇ, ਦੋ ਤਰ੍ਹਾਂ ਦੇ ਛੋਲੇ ਨੇ, ਹੈ ਜੀ। ਤੇ ਦੇਖ ਸਕਦੇ ਤੁਸੀਂ, ਆ ਮਿਰਚ ਚੱਕੋ, ਕਿਲੋਆਂ ਦੇ ਹਿਸਾਬ ਨਾਲ ਚੱਕੋ ਮਿਰਚ। ਠੀਕ ਹੈ। Hello sir, good evening.
This also Colombo. Packing.
कैसे हो? How are you today?
Very fine.
Good.
මේ බිම්මල් mushroom how, how?
Oh, no, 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 no.
බයනේ.
No mushroom.
This not ready. Fine.
ਲਓ ਜੀ, ਆਟਾ ਲੈਣ ਲੱਗੇ ਆ ਆਪਾਂ।
ਆਟਾ।
ਆਟਾ।
ආටා ඕනේ, අල ඕනේ.
අලත් දෙන්න.
ਆਲੂ। ਆਲੂ, ਯੈਸ, ਆਲੂ।
You know හබල පෙති?
Potato means?
No. ਹਾਬੜਾ ਪੇਤੀ, ਬਿੰਦਰ।
හබල පෙති.
ਬਿੰਦਰ, ਹਾਬੜਾ ਪੇਤੀ।
හබල පෙති.
ਹਾਬਲਾ ਪੇਤੀ।
ඉරිඟු පොරි.
ਮੱਕੀ, ਮੱਕੀ, ਪੌਪਕੌਰਨ।
Popcorn.
Popcorn, oh.
Roasted gingerly.
තල.
ਓ, ਤਿਲ।
Tamarind.
ਓ, ਇਮਲੀ, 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 ਇਮਲੀ। ਲਓ ਜੀ, ਜੋ ਮਰਜ਼ੀ ਲਓ ਜੀ, ਸਭ ਕੁਝ ਮਿਲਦਾ। ਆਓ ਤੁਸੀਂ ਸ਼੍ਰੀਲੰਕਾ ਘੁੰਮਣ ਆਓ ਤੇ ਬੜਾ ਸਸਤੇ 'ਚ ਬੰਦਾ ਸ਼੍ਰੀਲੰਕਾ ਘੁੰਮ ਲੈਂਦਾ ਜੀ। ਕੋਈ ਐਡੀ ਗੱਲ ਊਈਂ ਤੁਹਾਨੂੰ ਲੱਗਦਾ ਜੀ 180, 200, ਇਹ ਜੇ ਇੰਡੀਅਨ ਕਰੰਸੀ ਦੇ ਹਿਸਾਬ ਨਾਲ ਦੇਖੀਏ ਤਾਂ ਬਹੁਤ ਘੱਟ ਜਿਹੇ ਪੈਸੇ ਲੱਗਦੇ ਨੇ, ਜ਼ਿਆਦਾ ਇੰਨੇ ਪੈਸੇ ਨਹੀਂ ਲੱਗਦੇ ਹੈਗੇ ਉਰੇ ਘੁੰਮਣ ਦੇ। ਠੀਕ ਹੈ ਜੀ, ਆਪਣਾ ਸਮਾਨ ਲੈ ਕੇ ਆਓ, ਪਰ ਆਓ, ਪਰ ਘੁੰਮੋ ਸ਼੍ਰੀਲੰਕਾ। ਲਾਲੀ, which Lali? You Lali? Oh, Lali, hello. ਆਹ ਬੰਦਾ ਲਾਲੀ ਹੈ ਜੀ ਆਹ। Hello Lali, how are you today? Good. ਤੇ ਇਹਦਾ ਨਾਮ ਵੀ ਲਾਲੀ ਹੋਇਆ ਜੀ, ਤੇ ਮੇਰਾ ਨਾਮ ਵੀ ਲਾਲੀ ਹੋਇਆ, ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਹਨਾ। ਤੇ ਆਪਾਂ ਕੋਈ ਸਮਾਨ ਤਾਂ ਨਹੀਂ ਲੈਣਾ ਬਾਈ ਮੰਦਰ? ਆਪਾਂ ਕੋਈ ਸਮਾਨ ਤਾਂ ਨਹੀਂ ਲੈਣਾ? I think, ਦੇਖ ਲੈ ਜੇ ਕੋਈ ਚੀਜ਼ ਹੈ ਲੈਣੀ ਹੈ, ਦੱਸ ਦੇ। ਆਪਣੇ ਕੋਲ ਤਾਂ ਸਮਾਨ ਆਲਰੇਡੀ ਬਹੁਤ ਪਿਆ। ਲਓ ਜੀ, ਆਹ ਲੈ ਲਿਆ ਆਪਾਂ ਨੇ ਆਟਾ ਤੇ ਅੱਜ ਆਪਾਂ ਸ਼੍ਰੀਲੰਕਾ ਦੇ ਵਿੱਚ ਬਣਾ ਕੇ ਰੋਟੀਆਂ ਖਿਲਾਵਾਂਗੇ ਸ਼੍ਰੀਲੰਕਾ ਦੇ ਡਾਲੇਵਿਲਾ। ਉੱਥੇ ਬੈਠ ਕੇ ਆਪਾਂ ਘਰੇ, ਸ਼ਰਮੀਲਾ ਜੀ ਦੇ ਘਰ ਬੈਠ ਕੇ ਆਪਾਂ ਰੋਟੀਆਂ ਬਣਾਵਾਂਗੇ ਤੇ ਨਾਲ ਬਣਾਵਾਂਗੇ ਆਪਾਂ ਆਂਡਿਆਂ ਦੀ ਭੁਰਜੀ। ਲਓ ਜੀ, ਇਹਨੂੰ ਬੰਦੇ ਨੂੰ ਤੁਸੀਂ ਜਾਣਦੇ ਹੀ ਆ ਜੀ ਕੌਣ ਆ ਇਹ। ਹੁਣ ਦੇਖ ਲਓ, ਹੁਣ ਇਹ ਪਹਿਲਾਂ ਆਟੋ ਚਲਾ ਰਿਹਾ ਸੀ, ਹੁਣ ਆ ਕੇ ਇਹ ਸਮਾਨ ਦੇਣ ਲੱਗ ਗਿਆ, ਵੇਚਣ ਲੱਗ ਗਿਆ। No polythene. <laughs> No polythene.
රියදුරු. Driver රියදුරු.
Yes, yes.
Tuk tuk රියදුරු.
Tuk tuk, tuk tuk, tuk tuk.
මහත්තයා के लिए चपाती।
हाँ, come fast.
Come fast.
When come?
10 o'clock.
10 o'clock?
9:30.
9 o'clock, 9 o'clock.
9, 9 o'clock.
No problem.
8 o'clock.
8 o'clock, right.
Right. Dinner ready. Punjab.
ਲਓ ਜੀ, ਜਿਹੜਾ ਆਹ ਦੇਸੀ ਆਂਡਾ, ਦੇਸੀ ਆਂਡਾ। ਦੇਸੀ।
ਦੇਸੀ, yes, yes, yes.
ਇਹ ਦੇਸੀ ਆਂਡਾ ਹੈ 34 ਦਾ ਇੱਕ ਜੀ, ਤੇ ਜਿਹੜਾ ਆਹ ਦੂਜਾ ਆਂਡਾ ਇਹ ਆਹ ਵਾਲਾ 32 ਰੁਪਏ ਦਾ ਤੇ ਆਹ ਵਾਲਾ ਹੈਗਾ 28 ਰੁਪਏ ਦਾ। ਦੇਖ ਲਓ ਜੀ ਕਿਹੜਾ ਲੈਣਾ ਫਿਰ ਤੁਸੀਂ ਨੇ। ਲਓ ਜੀ, ਦੇਖ ਸਕਦੇ ਆ ਛੋਟੀਆਂ ਛੋਟੀਆਂ ਮੱਛੀਆਂ ਨੇ ਜੀ, ਇਹ ਸੁਕਾਈਆਂ ਪਈਆਂ ਨੇ, ਦੇਖ ਲਓ ਜੀ, ਪਾਪੜ ਬਣਾ ਕੇ ਰੱਖੀਆਂ ਪਈਆਂ ਮੱਛੀਆਂ ਜੀ, ਇਹ ਵੀ ਮਿਲਦੀਆਂ ਉਰੇ। ਲਓ ਜੀ, ਸਮਾਨ ਲੈ ਲਿਆ ਆਪਾਂ ਨੇ ਤੇ ਚੱਲੇ ਆਪਾਂ ਹੁਣ ਘਰ ਨੂੰ। ਚੱਲੀਏ ਜੀ।
ਚਲੋ। Elephant house?
Elephant House. But the brand of ice cream, Elephant House.
ਓ, ਓਕੇ, ਓਕੇ, ਓਕੇ। ਇਹ ਜਿਹੜਾ ਬ੍ਰਾਂਡ ਹੈ ਜੀ ਇਹ?
Brand item, Elephant House.
Elephant House.
No elephants.
<laughs> No elephant. ਲਓ ਜੀ, ਲੈ ਲਿਆ ਸਮਾਨ ਆਪਾਂ ਨੇ ਤੇ ਹੁਣ ਆਪਾਂ ਚੱਲੇ ਘਰ ਨੂੰ। ਲਓ ਜੀ।
Okay.
ਲਓ ਜੀ ਮਿੱਤਰੋ, ਪੂਰਾ ਦਿਨ ਘੁੰਮਣ ਤੋਂ ਬਾਅਦ ਤੇ ਅੱਜ ਅਸੀਂ ਘਰੇ ਆਏ ਹਾਂ, ਹੁਣੇ ਆਏ ਥੋੜ੍ਹੀ ਦੇਰ ਪਹਿਲਾਂ, ਤੇ ਆਪਾਂ ਚੇਂਜ ਚੂੰਜ ਕਰ ਲਿਆ ਆਪਾਂ ਨੇ, ਆਪਣੇ ਕੱਪੜੇ ਕੁਪੜੇ ਪਾ ਲਏ ਤੇ ਆਪਾਂ ਹੁਣ ਬਣਾਉਣ ਲੱਗੇ ਆਂ ਚਪਾਤੀ। ਮੈਂ ਲੱਗਿਆ ਆਟਾ ਗੁੰਨ੍ਹਣ ਤੇ ਮੈਡਮ ਤਿਆਰੀ ਕਰ ਰਹੇ ਆ, ਬਾਕੀ ਪਿਆਜ਼ ਪਿਊਜ਼ ਕੱਟ ਰਹੇ ਨੇ, ਮਿਰਚਾਂ ਮੁਰਚਾਂ ਕੱਟੀ ਜਾ ਰਹੇ ਨੇ ਨਾ, ਬਾਕੀ ਸਮਾਨ ਤਿਆਰ ਕਰ ਰਹੇ ਆ। ਅਸੀਂ ਅੱਜ ਬਣਾ ਕੇ ਰੋਟੀ ਖਿਲਾਵਾਂਗੇ ਸ਼੍ਰੀਲੰਕਾ ਦੇ ਵਿੱਚ ਸ਼ਰਮੀਲਾ ਜੀ ਨੂੰ ਤੇ ਉਹਨਾਂ ਦੇ ਹਸਬੈਂਡ ਨੂੰ। ਤੇ ਹਾਂ, ਮਹਾਂਤੇ। ਮਹਾਤਿਆ। ਤੇ ਉਹ ਤਾਂ ਕਹਿੰਦੇ ਸੀਗੇ ਵੀ ਅਸੀਂ ਤੁਹਾਨੂੰ ਸ਼੍ਰੀਲੰਕਾ ਦੀ ਡਿਸ਼ ਖਿਲਾਉਂਦੇ ਆਂ, ਪਰ ਅਸੀਂ ਕਿਹਾ ਵੀ ਨਹੀਂ ਨਹੀਂ ਬਾਈ, ਵੀ ਅੱਜ ਅਸੀਂ ਖਿਲਾਵਾਂਗੇ ਤੁਹਾਨੂੰ ਬਣਾ ਕੇ, ਠੀਕ ਹੈ ਕਿ ਨਹੀਂ? ਸੋ ਇਦਾਂ ਹੀ ਪਿਆਰ ਵੰਡਦੇ ਰਹੋ ਇੱਕ ਦੂਜੇ ਨਾਲ, ਠੀਕ ਹੈ ਜੀ। ਬਸ ਹੋਰ ਤਾਂ ਕੁਝ ਨਹੀਂ ਹੈ, ਬਣਾਉਂਦੇ ਹਾਂ ਅਸੀਂ, ਫਿਰ ਬਣਾ ਕੇ ਫਿਰ ਬਣਾਉਂਦੇ ਹਾਂ ਆਪਾਂ ਹੋਰ।
Finish.
That's good. Okay, ਬਹੁਤ ਇਨਫ। ਲਓ ਜੀ, ਬਲਜਿੰਦਰ ਕੌਰ ਜੀ ਕੁੱਟ ਰਹੇ ਆ ਚਟਣੀ ਸ਼੍ਰੀਲੰਕਾ ਦੇ ਵਿੱਚ।
ਦੇਖਦੇ ਕਿਹੋ ਜਿਹੀ ਬਣਦੀ ਹੈ।
ਹਾਂ, ਅੰਬੀ ਆਪਾਂ ਨੇ ਤੋੜ ਲਈ ਸੀਗੀ ਉੱਥੋਂ, ਅੰਬੀ ਤੋੜੀ ਸੀਗੀ।
ਵੈਂਕਾਲੀ।
ਹਾਂ, ਵੈਂਕਾਲੀ ਤੋਂ।
ਤਲਾਈ ਮਨਾਰ।
ਤਲਾਈ ਮਨਾਰ ਤੋਂ, ਹਾਂ, ਤਲਾਈ ਮਨਾਰ ਤੋਂ ਆਪਾਂ ਤੋੜ ਲਈ ਸੀ ਉਹ ਆਪਣੀ ਅੰਬੀ ਤੇ ਉਰੇ ਬਣਾਉਣ ਲੱਗੇ ਆਂ ਚਟਣੀ। ਕਿੱਥੋਂ, ਹਾਂ, ਤੇ ਕਿੱਥੋਂ ਕਿੱਥੇ ਆ ਕੇ ਚੀਜ਼ਾਂ ਹੁੰਦੀਆਂ ਨੇ। ਤੇ ਆਪਾਂ ਬਣਾਉਣ ਲੱਗੇ ਆਂ ਆਹ ਭੁਰਜੀ, ਆਂਡਾ ਭੁਰਜੀ ਬਣਾਉਣ ਲੱਗੇ ਆਂ।